ਆਮ ਆਦਮੀ ਪਾਰਟੀ ਝੂਠ ਮਾਰ ਕੇ ਜਿਹੜੀ ਹੈ ਹੋਂਦ ਵਿੱਚ ਆਈ ਹੈ। ਇਹਨਾਂ ਨੇ ਵੱਡੇ ਵੱਡੇ ਝੂਠ ਮਾਰੇ। ਕੇਜਰੀਵਾਲ ਸਾਹਿਬ ਕਹਿੰਦੇ, ਆਹ ਰੇਤਾ, ਇਹਦੇ ਤੋਂ ਅਸੀਂ ਇੰਨੇ ਹਜ਼ਾਰ ਕਰੋੜ ਕਮਾਵਾਂਗੇ ਔਰ ਇੱਥੇ ਅਸੀਂ ਬੜਾ ਸਹੂਲਤਾਂ ਦੇਵਾਂਗੇ। 1000 ਕਰੋੜ ਤੇ ਪਤਾ ਨਹੀਂ ਕੋਈ ਕਮਾਏ ਕਿ ਨਹੀਂ, ਪਰ ਲੁੱਟ ਪੁੱਟ ਕੇ ਦਿੱਲੀ ਵਾਲੇ ਸਾਰਾ ਇਹ ਆਪਣੇ ਆਪ ਨੂੰ ਸੁਰੱਖਿਅਤ ਕਰਨ ਡਏ ਨੇ। ਨਸ਼ਾ ਜਿਹੜਾ ਗਲੀ ਗਲੀ ਸ਼ਹਿਰ ਦੇ ਵਿੱਚ ਸਾਰੇ ਦੇ ਵਿੱਚ ਇੰਨਾ ਪਸਰ ਗਿਆ, ਜਿਹੜੀਆਂ ਮਾਵਾਂ ਦੇ ਪੁੱਤ ਮਰ ਗਏ ਨੇ, ਉਹ ਅੱਜ ਕੀਰਨੇ ਪਾਣ ਡਈਆਂ, ਇਹਨਾਂ ਦੀ ਸਰਕਾਰ ਨੂੰ ਰੋਣ ਡਈਆਂ। ਇਹ ਆਂਹਦੇ ਸੀ ਅਸੀਂ 4 ਮਹੀਨਿਆਂ 'ਚ ਨਸ਼ਾ ਖਤਮ ਕਰ ਦਾਂਗੇ। ਉਹ ਜਿਹੜਾ ਨਸ਼ਾ ਅੱਜ ਵੀ ਨਹੀਂ ਖਤਮ ਹੋਇਆ। ਉਹ ਬੀਬੀਆਂ 1000 ਰੁਪਈਆ ਗਿਣਨ ਡਈਆਂ, 3 ਸਾਲ ਹੋ ਗਏ ਆ, 36 ਮਹੀਨੇ ਹੋ ਗਏ ਆ, ਇੱਕ ਇੱਕ ਬੀਬੀ ਦਾ 36-36, 40-40 ਹਜ਼ਾਰ ਰੁਪਈਆ ਇੱਕ ਬੀਬੀ ਦਾ ਬਣ ਚੁੱਕਾ ਵਾ, ਜਿਹੜਾ ਇਹਨਾਂ ਨੇ ਵੱਡਾ ਐਡਾ ਝੂਠ ਮਾਰਿਆ। ਬੀਬੀਆਂ ਵਿਚਾਰੀਆਂ ਭੱਜ ਭੱਜ ਵੋਟਾਂ ਪਾ ਪਾ ਥੱਕ ਗਈਆਂ ਔਰ ਅੱਜ ਇਹਨਾਂ ਨੂੰ ਗਾਲਾਂ ਕੱਢਣ ਡਈਆਂ। ਲੋਕੀ ਤਿਆਰ ਬਰ ਤਿਆਰ ਬੈਠੇ ਆ ਔਰ ਕਾਂਗਰਸ ਪਾਰਟੀ ਇਸ ਵਾਰ ਸ਼ਾਨਦਾਰ ਜਿੱਤ ਹਾਸਲ ਕਰੇਗੀ। ਹਰਮੀਤ ਸਿੰਘ ਸੰਧੂ ਇੱਕ ਬੜਾ ਵੱਡਾ ਨਸ਼ੇ ਦਾ ਤਸਕਰ ਆ।
ਕਾਂਗਰਸ ਪਾਰਟੀ ਵੱਲੋਂ ਜੋ ਵੀ ਕੈਂਡੀਡੇਟ ਹੋਏਗਾ, ਇੱਕ ਮੁੱਠ ਹੋ ਕੇ ਕਾਂਗਰਸ ਲੋਕ ਮੁੱਦੇ ਲੈ ਕੇ ਇੱਥੇ ਜਾਵੇਗੀ। ਰਹੀ ਗੱਲ ਕਾਂਗਰਸ ਇੰਨੇ ਸਾਲਾਂ ਬਾਅਦ ਜਿੱਤੀ ਸੀ ਤੇ ਫਿਰ ਹਾਰ ਦਾ ਮੂੰਹ ਵੇਖਣਾ ਪਿਆ, ਉਹਦਾ ਮੁੱਖ ਕਾਰਨ ਇਹ ਸੀ ਕਿ ਜਿਹੜੀ ਝਾੜੂ ਵਾਲਿਆਂ ਨੇ ਲੋਕਾਂ ਨੂੰ ਠੱਗੀ ਮਾਰੀ ਤੇ ਫਰਾਡ ਗਰੰਟੀਆਂ ਦਿੱਤੀਆਂ। ਉਹ ਕਿਸੇ ਸ਼ਾਇਰ ਨੇ ਕਿਹਾ ਸੀ ਕਿ ये इस कदर अवाम पे एहसान करते हैं, आंखें छीन लेते हैं और चश्मे दान करते हैं। ਇਹ ਉਹ ਗੱਲ ਪੰਜਾਬੀਆਂ ਨਾਲ ਕੀਤੀ ਹੈ ਇਹਨਾਂ ਨੇ, ਅੱਖਾਂ ਖੋਹ ਲਈਆਂ ਤੇ ਚਸ਼ਮੇ ਦਾਨ ਕਰਦੇ ਨੇ। ਇਹ ਗੱਲ ਇਸ ਲਈ ਢੁਕਦੀ ਹੈ ਇਹਨਾਂ ਤੇ ਕਿਉਂਕਿ ਇੱਕ ਲੈਂਡ ਪੂਲਿੰਗ ਸਕੀਮ ਆਈ ਹੈ। ਕਹਿੰਦੇ 40,000 ਏਕੜ ਕਿਸਾਨਾਂ ਤੋਂ ਲੈਣਾ ਹੈ। ਕਹਿੰਦੇ ਭਾਈ ਆਪੋ ਆਪਣੀ ਜ਼ਮੀਨ ਦੇ ਦਿਓ ਤੇ ਤੁਹਾਨੂੰ ਰਿਟਰਨ 'ਚ ਕੀ ਦੇਵਾਂਗੇ? ਤੁਹਾਡੀ ਪਲਾਟ 'ਚੋਂ, ਤੁਹਾਡੀ ਜ਼ਮੀਨ 'ਚੋਂ 1000 ਗੱਜ ਦਾ ਪਲਾਟ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਿਸ਼ਾਨ ਸਹੋਤਾ ਤੇ ਤੁਸੀਂ ਦੇਖ ਰਹੇ ਹੋ Rozana Speed News ਚੈਨਲ। ਦੋਸਤੋ, ਤਰਨ ਤਾਰਨ ਦੇ ਵਿੱਚ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ ਤਰਨ ਤਾਰਨ ਦੀ ਜਿਹੜੀ ਸੀਟ ਹੈ, ਇਹ ਖਾਲੀ ਹੋ ਚੁੱਕੀ ਹੈ ਤੇ ਇਸ ਵਕਤ ਤਰਨ ਤਾਰਨ ਦੇ ਵਿੱਚ ਜਿਹੜੀ ਸਿਆਸਤ ਆ, ਉਹ ਗਰਮਾ ਗਈ ਹੈ। ਵੇਖਣ ਵਾਲੀ ਗੱਲ ਇਹ ਆ ਕਿ ਪਾਰਟੀਆਂ ਸਾਰੀਆਂ ਹੀ ਪੱਬਾਂ ਭਾਰ ਹੋਈਆਂ ਪਈਆਂ ਨੇ। ਜੇਕਰ ਗੱਲ ਕਰੀਏ ਇਸ ਵਕਤ ਕਾਂਗਰਸ ਪਾਰਟੀ ਦੀ, ਜਿਹੜੀ ਕਿ ਸੈਂਟਰ ਦੀ ਪਾਰਟੀ ਆ, ਉਹ ਵੀ ਇਸ ਵਕਤ ਤਰਨਤਾਰਨ ਤੋਂ ਸਾਡੇ ਨਾਲ ਸਰਦਾਰ ਰਣਜੀਤ ਸਿੰਘ ਜੀ ਰਾਣਾ ਗੰਡੀਵਿੰਡ, ਜਿਹੜੇ ਕਿ ਸਾਡੇ ਨਾਲ ਇਸ ਵਕਤ ਮੌਜੂਦ ਨੇ, ਨਾਲ ਹੀ ਉਹਨਾਂ ਦੇ ਬੇਟੇ ਵੀ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਜਗਮੀਤ ਸਿੰਘ ਜੀ ਗੰਡੀਵਿੰਡ, ਜਿਹੜੇ ਕਿ ਐਡਵੋਕੇਟ ਨੇ, ਇਹਨਾਂ ਦਾ ਵੀ ਬਲਾਕ ਦੇ ਆਪਣਾ ਅਹੁਦਾ ਹੈ। ਸੋ ਅੱਜ ਇਹਨਾਂ ਨਾਲ ਰੂਬਰੂ ਤੁਹਾਨੂੰ ਕਰਾਉਣ ਜਾ ਰਹੇ ਹਾਂ ਕਿ ਇਸ ਵਕਤ ਜਿਹੜੀ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ, ਸਾਰੀਆਂ ਪਾਰਟੀਆਂ ਆਪਣੇ ਜ਼ੋਰ ਲਗਾ ਰਹੀਆਂ, ਇਸ ਵਕਤ ਆਪ ਜੀ ਦਾ ਕੀ ਕਹਿਣਾ ਹੈ? ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਸਵਾਗਤ ਹੈ ਜੀ ਆਪ ਜੀ ਦਾ ਸਾਡੇ ਚੈਨਲ ਤੇ ਤੁਹਾਡਾ।
ਮੈਂ ਸਹੋਤਾ ਸਾਹਿਬ ਤੁਹਾਡੀ ਬਹੁਤ ਧੰਨਵਾਦੀ ਹਾਂ ਤੁਹਾਡਾ ਕਿ ਜਿਹੜਾ ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਵਰਗੇ ਜਿਹੜੇ ਵਰਕਰ ਨੇ ਕਾਂਗਰਸ ਦੇ, ਉਹਨਾਂ ਨਾਲ ਅੱਜ ਰੂਬਰੂ ਜਿਹੜਾ ਸੰਗਤ ਦਾ ਲੋਕਾਂ ਦੇ ਨਾਲ ਕਰਾ ਰਹੇ ਜੇ। ਧੰਨਵਾਦ।
ਤੁਹਾਡਾ ਵੀ ਸਵਾਗਤ ਹੈ ਜਗਮੀਤ ਜੀ।
ਹਾਂਜੀ, ਮੈਂ ਬਹੁਤ ਧੰਨਵਾਦੀ ਹਾਂ ਜੀ ਤੁਹਾਡਾ ਕਿ ਤੁਸੀਂ ਅੱਜ ਸਾਡੇ ਕੋਲ ਪਹੁੰਚੇ ਇੰਟਰਵਿਊ ਕਰਨ ਲਈ। ਮੈਂ ਜਗਮੀਤ ਸਿੰਘ ਗੰਡੀਵਿੰਡ, ਬੁਲਾਰਾ ਪੰਜਾਬ ਕਾਂਗਰਸ ਤੇ ਬਲਾਕ ਕਾਂਗਰਸ ਕਮੇਟੀ ਪ੍ਰਧਾਨ ਗੰਡੀਵਿੰਡ, ਤੁਹਾਡਾ Rozana Speed News ਦਾ ਸਵਾਗਤ ਕਰਦਾ ਹਾਂ।
Thank you ਜੀ। ਪਹਿਲਾ ਸਵਾਲ ਸਾਡਾ ਰਹੇਗਾ ਜੀ ਰਾਣਾ ਸਾਹਿਬ ਤੁਹਾਡੇ ਨਾਲ ਕਿ ਇਸ ਵਕਤ ਤਰਨਤਾਰਨ ਦੀ ਜਿਹੜੀ ਸੀਟ ਹੈ ਉਹ ਖਾਲੀ ਹੋ ਚੁੱਕੀ ਹੈ ਤੇ ਜਿਮਨੀ ਚੋਣ ਦਾ ਐਲਾਨ ਕੁਝ ਹੀ ਦਿਨਾਂ ਦੇ ਵਿੱਚ ਹੋ ਜਾਣਾ ਹੈ। ਕੀ ਲੱਗਦਾ ਹੈ ਕਿ ਕਾਂਗਰਸ ਪਾਰਟੀ ਇੱਥੋਂ ਸੀਟ ਜਿੱਤ ਸਕਦੀ ਹੈ?
ਮੈਂ ਚੇਅਰਮੈਨ ਰਣਜੀਤ ਸਿੰਘ ਰਾਣਾ ਗੰਡੀਵਿੰਡ, ਚੇਅਰਮੈਨ ਬਲਾਕ ਸੰਮਤੀ ਗੰਡੀਵਿੰਡ, ਜਿਹੜਾ ਕਿ ਆਪਣੇ ਬਾਰੇ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਕਿ ਮੈਂ ਜਿਹੜਾ ਮੇਰਾ ਪਰਿਵਾਰ, ਅਸੀਂ ਪਿਛਲੀਆਂ ਪੁਸ਼ਤਾਂ ਜਿੰਨੀਆਂ ਵੀ, ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਲੈ ਕੇ ਅੱਜ ਤੱਕ, ਮੇਰੇ ਦਾਦਾ ਜੀ ਸਰਦਾਰ ਗੁਰਦਿਆਲ ਸਿੰਘ ਢਿੱਲੋਂ ਜੀ, ਜਿਹੜੇ ਕਿ ਹਿੰਦੁਸਤਾਨ ਦੇ ਸਪੀਕਰ ਰਹੇ ਔਰ ਵਰਲਡ ਦੇ ਸਪੀਕਰਾਂ ਦੇ ਪ੍ਰੈਜ਼ੀਡੈਂਟ ਵੀ ਰਹੇ, ਉਹਨਾਂ ਨਾਲ ਕੰਮ ਕੀਤਾ। ਮੇਰੇ ਪਿਤਾ ਜੀ ਸਰਦਾਰ ਤਰਲੋਕ ਸਿੰਘ ਢਿੱਲੋਂ, ਜਿਹੜੇ ਗੰਡੀਵਿੰਡ ਦੇ 10 ਸਾਲ ਸਰਪੰਚ ਰਹੇ। ਉਦੋਂ ਮਗਰੋਂ ਮੈਂ ਗੰਡੀਵਿੰਡ ਪਿੰਡ ਜਿਹੜਾ ਸਾਡਾ 4500 ਵੋਟ ਦਾ ਪਿੰਡ ਹੈ ਔਰ 15-20 ਹਜ਼ਾਰ ਆਬਾਦੀ ਦਾ ਪਿੰਡ ਹੈ, ਜਿਹਦੇ ਵਿੱਚ ਮੈਂ ਚਾਰ ਪੰਜ ਇਲੈਕਸ਼ਨਾਂ ਆਪਣੀਆਂ ਲੜੀਆਂ ਔਰ ਸਭ ਤੋਂ ਵੱਡੇ ਭਾਗ ਹੈ ਮੇਰੇ ਕਿ ਮੇਰੇ ਅੱਗੇ ਨਹੀਂ ਕੋਈ ਖਲੋਤਾ, ਸਾਰੀਆਂ ਹੀ ਮੈਂ ਸਰਬਸੰਮਤੀ ਦੇ ਨਾਲ ਮੇਰੇ ਗੰਡੀਵਿੰਡ ਪਿੰਡ ਨੇ ਮੈਨੂੰ ਜਿਤਾਇਆ ਔਰ ਇੱਥੋਂ ਤੱਕ ਮਗਰਲੀ ਜਿਹੜੀ ਮੇਰੀ ਹੈਗੀ ਹੈ ਇਲੈਕਸ਼ਨ ਬਲਾਕ ਸੰਮਤੀ ਦਾ ਚੇਅਰਮੈਨ ਵਜੋਂ ਮੈਂ ਜਿਹੜੀ ਨਿਭਾਈ ਆ ਔਰ ਇਸ ਮੁਕਾਮ ਤੱਕ ਪੁੱਜਾ ਵਾਂ ਕਿ ਮੈਂ ਜਿਹੜਾ 2 ਨੰਬਰ ਸੀਟ ਆ ਐਮਐਲਏ ਤੋਂ ਥੱਲੇ ਚੇਅਰਮੈਨ ਬਲਾਕ ਸੰਮਤੀ ਦੀ, ਉਹਨੂੰ ਹੀ ਪੂਰਾ ਕਰ ਚੁੱਕਾ। ਔਰ ਅੱਜ ਮੈਂ ਚਾਹੁੰਦਾ ਕਿ ਮੈਂ ਜਿਹੜਾ ਤਰਨਤਾਰਨ ਦੀ ਸੇਵਾ ਕਰ ਸਕਾਂ, ਕਿਉਂਕਿ ਪਿਛਲੇ ਦਿਨਾਂ ਜਿਹੜੇ ਐਮਐਲਏ ਸਨ ਸਰਦਾਰ ਸੋਹਲ ਸਾਹਿਬ, ਉਹਨਾਂ ਦੀ ਡੈਥ ਹੋ ਚੁੱਕੀ ਹੈ। ਉਹਦੇ ਕਰਕੇ ਜਿਹੜੀ ਇਹ ਸੀਟ ਤਰਨ ਤਾਰਨ ਦੀ ਉਹ ਖਾਲੀ ਹੋ ਚੁੱਕੀ ਹੈ ਔਰ ਮੈਂ ਬਿਲਕੁਲ ਤਿਆਰ ਬਰ ਤਿਆਰ ਹਾਂ। ਜੇ ਮੈਨੂੰ ਪਾਰਟੀ ਕਹੇਗੀ ਸੀਟ ਲੜ, ਔਰ ਠੋਕ ਕੇ ਲੜਾਂਗਾ। ਔਰ ਜਿਹਦੇ ਵਿੱਚ ਮੈਂ ਸਮਝਦਾ ਕਿ ਮੇਰੀ ਘਰੋਂ ਮੈਂ 10,000 ਵੋਟ ਜਿਹੜੀ ਆਪਦੀ ਪਰਸਨਲ ਲੈ ਕੇ ਚੱਲਦਾ ਪਾਰਟੀ ਤੋਂ ਵੱਖਰੀ, ਜੇ ਕਿਰਪਾ ਕਰਕੇ ਮੈਨੂੰ ਸੀਟ ਦਿੰਦੇ ਆ ਤਾਂ ਮੈਂ ਬੜੇ ਤਗੜੇ ਮਾਰਜਨ ਦੇ ਨਾਲ ਇੱਥੋਂ ਕਾਂਗਰਸ ਦੀ ਝੋਲੀ ਦੇ ਵਿੱਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਔਰ ਰਾਜਾ ਵੜਿੰਗ ਜੀ ਦੀ ਝੋਲੀ ਦੇ ਵਿੱਚ ਪਾ ਕੇ ਕਾਂਗਰਸ ਦਾ ਝੰਡਾ ਜਿਹੜਾ ਉਹ ਬੁਲੰਦ ਕਰਾਂਗਾ ਔਰ ਚੜ੍ਹਦੀ ਕਲਾ 'ਚ ਖੜਾਂਗਾ। ਮੇਰੇ ਨਾਲ ਇਸ ਵਕਤ ਗੰਡੀਵਿੰਡ ਬਲਾਕ ਦੇ ਪ੍ਰੈਜ਼ੀਡੈਂਟ ਜਗਮੀਤ ਢਿੱਲੋਂ, ਮੇਰਾ ਜਿਹੜਾ ਬੇਟਾ ਵੀ ਹੈ, ਉਹ ਵੀ ਮੇਰੇ ਨਾਲ ਬੈਠੇ ਨੇ। ਮੇਰੇ ਨਾਲ ਇਸ ਵਕਤ ਸਰਦਾਰ ਲਖਵਿੰਦਰ ਸਿੰਘ ਲੱਕੀ ਪਾਗਲ ਜੀ, ਜਿਹੜੇ ਸ਼ਹਿਰੀ ਕਾਂਗਰਸ ਦੇ ਪ੍ਰਧਾਨ ਨੇ, ਉਹ ਵੀ ਮੇਰੇ ਨਾਲ ਮੌਜੂਦ ਨੇ। ਅਸੀਂ ਬੜੇ ਤਗੜੇ ਹੋ ਕੇ ਜਿਹੜਾ ਇਹਨੂੰ ਝੰਡੇ ਨੂੰ ਬੁਲੰਦ ਕਰਾਂਗੇ।
ਗੰਡੀਵਿੰਡ ਸਾਹਿਬ, ਤੁਸੀਂ ਗੱਲ ਕੀਤੀ ਹੈ ਕਿ ਜਿੱਤ ਪ੍ਰਾਪਤ ਕਰਨ ਦੀ, ਲੇਕਿਨ ਪਾਰਟੀਆਂ ਹੋਰ ਵੀ ਨੇ ਮੈਦਾਨ ਦੇ ਵਿੱਚ, ਤੇ ਕੀ ਲੱਗਦਾ ਹੈ ਕਿ ਦੂਜੀਆਂ ਪਾਰਟੀਆਂ ਜਿਹੜੀਆਂ ਉਹ ਤੁਹਾਨੂੰ, ਇਸ ਵਕਤ ਤੁਹਾਡਾ ਮੁਕਾਬਲਾ ਕਿਸ ਪਾਰਟੀ ਨਾਲ ਗਿਣ ਰਹੇ ਜੀ?
ਸਾਡਾ ਤੇ ਜੇ ਅਸੀਂ ਦੇਖਦੇ ਹਾਂ ਨਾ ਜੀ, ਸਾਡਾ ਇਸ ਵਕਤ ਕਿਸੇ ਪਾਰਟੀ ਨਾਲ ਵੀ ਮੁਕਾਬਲਾ ਨਹੀਂ ਹੈਗਾ, ਕਿਉਂਕਿ ਆਮ ਆਦਮੀ ਪਾਰਟੀ ਝੂਠ ਮਾਰ ਕੇ ਜਿਹੜੀ ਹੈ ਹੋਂਦ ਵਿੱਚ ਆਈ ਹੈ। ਇਹਨਾਂ ਨੇ ਵੱਡੇ ਵੱਡੇ ਝੂਠ ਮਾਰੇ। ਕੇਜਰੀਵਾਲ ਸਾਹਿਬ ਕਹਿੰਦੇ, ਆਹ ਰੇਤਾ, ਇਹਦੇ ਤੋਂ ਅਸੀਂ ਇੰਨੇ ਹਜ਼ਾਰ ਕਰੋੜ ਕਮਾਵਾਂਗੇ ਔਰ ਇੱਥੇ ਅਸੀਂ ਬੜਾ ਸਹੂਲਤਾਂ ਦੇਵਾਂਗੇ। 1000 ਕਰੋੜ ਤੇ ਪਤਾ ਨਹੀਂ ਕੋਈ ਕਮਾਏ ਕਿ ਨਹੀਂ, ਪਰ ਲੁੱਟ ਪੁੱਟ ਕੇ ਦਿੱਲੀ ਵਾਲੇ ਸਾਰਾ ਇਹ ਆਪਣੇ ਆਪ ਨੂੰ ਸੁਰੱਖਿਅਤ ਕਰਨ ਡਏ ਨੇ। ਉਹਦੇ ਤੋਂ ਬਾਅਦ ਜੇ ਮੈਂ ਹਿਸਾਬ ਲਾਵਾਂ, ਨਸ਼ਾ ਜਿਹੜਾ ਗਲੀ ਗਲੀ ਸ਼ਹਿਰ ਦੇ ਵਿੱਚ ਸਾਰੇ ਦੇ ਵਿੱਚ ਇੰਨਾ ਪਸਰ ਗਿਆ, ਜਿਹੜੀਆਂ ਮਾਵਾਂ ਦੇ ਪੁੱਤ ਮਰ ਗਏ ਨੇ, ਉਹ ਅੱਜ ਕੀਰਨੇ ਪਾਣ ਡਈਆਂ, ਇਹਨਾਂ ਦੀ ਸਰਕਾਰ ਨੂੰ ਰੋਣ ਡਈਆਂ। ਇਹ ਆਂਹਦੇ ਸੀ ਅਸੀਂ 4 ਮਹੀਨਿਆਂ 'ਚ ਨਸ਼ਾ ਖਤਮ ਕਰ ਦਾਂਗੇ। ਉਹ ਜਿਹੜਾ ਨਸ਼ਾ ਅੱਜ ਵੀ ਨਹੀਂ ਖਤਮ ਹੋਇਆ। ਉਹ ਬਹੁਤ ਬੁਰੀ ਹਾਲਤ ਤਰਨਤਾਰਨ ਸ਼ਹਿਰ ਸਿਟੀ 'ਚ ਵੀ ਤੇ ਸਾਰਿਆਂ ਪਿੰਡਾਂ ਦੇ ਵਿੱਚ ਵੀ ਇਹ ਬਹੁਤ ਬੁਰੀ ਤਰ੍ਹਾਂ ਚੱਲ ਰਿਹਾ। ਉਹਦੇ ਤੋਂ ਬਾਅਦ ਲਾਅ ਐਂਡ ਆਰਡਰ, ਗੈਂਗਸਟਰ, ਪਤਾ ਨਹੀਂ ਕਿਹਨੂੰ ਕਿੱਥੇ ਕਦੋਂ ਗੋਲੀ ਮਾਰ ਦਿੰਦੇ ਆ। ਉਹ ਵੇਖੋ ਜਿਹੜੀ ਬਦ ਤੋਂ ਬਦਤਰ ਹੋਈ ਪਈ ਆ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ। ਕੋਈ ਇੱਥੇ ਜੇ ਥਾਣੇ ਨੇ, ਪੰਜਾਬ ਪੁਲਿਸ ਦੇ ਥਾਣੇ ਨੇ, ਉਹ ਵੀ ਰਾਤ ਨੂੰ ਸ਼ਾਮ ਨੂੰ ਬੰਦ ਕਰਕੇ ਸੌਂਦੇ ਆਪਦੇ ਗੇਟ ਕਿ ਪਤਾ ਨਹੀਂ ਕਿੰਨੇ ਕਦੋਂ ਇੱਥੇ ਕੀ ਹੋ ਜਾਣਾ। ਉਹ ਵੀ ਡਰਦੇ ਕਿਤੇ ਰਾਤ ਨੂੰ ਕੋਈ ਚੱਲ ਜੇ ਤੇ ਤਾਂ ਵੀ ਬੂਹਾ ਨਹੀਂ ਖੋਲ੍ਹਦੇ, ਇੰਨਾ ਮਾੜਾ ਹਾਲ ਹੋ ਗਿਆ। ਉਹਦੇ ਤੋਂ ਬਾਅਦ ਜੇ ਮੈਂ ਕਹਾਂ ਇਹ ਝੂਠ ਮਾਰ ਕੇ ਆਈ, ਉਹ ਬੀਬੀਆਂ 1000 ਰੁਪਈਆ ਗਿਣਨ ਡਈਆਂ, 3 ਸਾਲ ਹੋ ਗਏ ਆ, 36 ਮਹੀਨੇ ਹੋ ਗਏ ਆ, ਇੱਕ ਇੱਕ ਬੀਬੀ ਦਾ 36-36, 40-40 ਹਜ਼ਾਰ ਰੁਪਈਆ ਇੱਕ ਬੀਬੀ ਦਾ ਬਣ ਚੁੱਕਾ ਵਾ, ਜਿਹੜਾ ਇਹਨਾਂ ਵੱਡਾ ਐਡਾ ਝੂਠ ਮਾਰਿਆ। ਬੀਬੀਆਂ ਵਿਚਾਰੀਆਂ ਭੱਜ ਭੱਜ ਵੋਟਾਂ ਪਾ ਪਾ ਥੱਕ ਗਈਆਂ ਔਰ ਅੱਜ ਇਹਨਾਂ ਨੂੰ ਗਾਲਾਂ ਕੱਢਣ ਡਈਆਂ। ਉਦੋਂ ਅੱਗੇ ਕਿਸਾਨੀ ਤੇ ਆ ਜਾ, ਇਹ ਉਹ ਕਹਿੰਦਾ ਸੀ ਮਾਸਟਰ ਮਹਿੰਦਰ ਸਿੰਘ ਦਾ ਮੈਂ ਮੁੰਡਾ ਵਾਂ, ਕਿਸਾਨ ਦਾ ਮੁੰਡਾ ਵਾਂ। ਇਹਨੇ ਮਾਸਟਰ ਮਹਿੰਦਰ ਸਿੰਘ ਦੇ ਮੁੰਡੇ ਨੇ, ਜਿਹੜਾ ਆਪਣਾ ਸੀਐਮ ਭਗਵੰਤ ਮਾਨ ਜੀ ਆ, ਇਹਨਾਂ ਉਹ ਜੁੱਤੀ ਫੇਰੀ ਕਿਸਾਨਾਂ ਨੂੰ, ਜਿਹੜੀ ਕਿ ਉਹ ਚੀਂ ਚੀਂ ਕਰਦੇ ਅੱਜ ਕਿਸਾਨ ਇਹਨਾਂ ਨੂੰ ਡਏ ਆ ਵੀ ਕਿਤੇ ਸਾਡੇ ਕਾਬੂ ਆਇਓ, ਤੁਸੀਂ ਵੋਟ ਲੈਣ ਆਇਓ, ਦੱਸਾਂਗੇ। ਫੇਰ ਉਸ ਤੋਂ ਅਗਾਂਹ ਅੱਗੇ ਲੈ ਆਵਾਂ ਗੱਲ ਜਿਹੜੀ ਆ, ਕੁੱਲ ਮਿਲਾ ਕੇ ਜਿਹੜਾ ਬੇੜਾ ਗਰਕ ਕਰਕੇ ਰੱਖਤਾ ਵਾ, ਇਹਨਾਂ ਨੂੰ ਲੋਕ ਉਡੀਕਣ ਡਏ ਆ। ਉਹ ਜਿਹੜਾ ਕਹਿੰਦਾ ਨਾ ਭਗਵੰਤ ਸਿੰਘ ਮਾਨ, "डला तो डला होता है, किधर से चला होता है", ਇਹ ਸਮਾਂ ਹੁਣ ਆ ਗਿਆ। ਇਹ ਉਹ ਡਲੇ ਜਿਹੜੇ ਇਹਨਾਂ ਦੇ ਪੈਣੇ ਆ, ਲੋਕਾਂ ਨੇ ਮਾਰਨੇ ਆ। ਲੋਕੀ ਤਿਆਰ ਬਰ ਤਿਆਰ ਬੈਠੇ ਆ ਔਰ ਕਾਂਗਰਸ ਪਾਰਟੀ ਇਸ ਵਾਰ ਸ਼ਾਨਦਾਰ ਜਿੱਤ ਹਾਸਲ ਕਰੇਗੀ।
ਇਸ ਵਕਤ ਤਰਨ ਤਾਰਨ ਤੋਂ ਆਮ ਆਦਮੀ ਪਾਰਟੀ ਨੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਅੱਗੇ ਲੈਣ ਦਾ ਚਿਹਰਾ ਲੈ ਕੇ ਆਂਦਾ। ਕੀ ਲੱਗਦਾ ਕਿ ਹਰਮੀਤ ਸਿੰਘ ਸੰਧੂ ਦੇ ਆਉਣ ਦੇ ਨਾਲ ਆਮ ਆਦਮੀ ਪਾਰਟੀ ਦੀ ਜਿੱਤ ਬਰਕਰਾਰ?
ਮੈਂ ਤੇ ਕੱਲ੍ਹ ਵੇਖਣ ਡਿਆ ਸੀ ਸੋਸ਼ਲ ਮੀਡੀਆ ਦੇ ਉੱਤੇ ਜੀ, ਹਰਮੀਤ ਸਿੰਘ ਸੰਧੂ ਸਾਹਿਬ ਜਦੋਂ ਇਹਨਾਂ ਨੇ ਐਂਟਰ ਕੀਤੇ ਨੇ ਆਮ ਆਦਮੀ ਪਾਰਟੀ ਦੇ ਵਿੱਚ, ਇਹਨਾਂ ਦੇ ਹੀ ਜਿਹੜੇ ਆਮ ਪਾਰਟੀ ਦੇ ਚੇਅਰਮੈਨ ਨੇ ਦੋ ਤਿੰਨ, ਉਹ ਵੀਡੀਓ ਪਾ ਰਹੇ ਸਨ ਕਿ ਅਸੀਂ ਹਰਮੀਤ ਸਿੰਘ ਸੰਧੂ ਨੂੰ ਨਹੀਂ ਲਵਾਂਗੇ, ਕਿ ਉਹ ਜਿਹੜੇ ਨਸ਼ੇ ਦੇ ਤਸਕਰ ਨੇ, ਮਜੀਠੀਆ ਸਾਹਿਬ ਦੇ ਨਾਲ ਉਹ ਨਸ਼ਾ ਵੇਚਦੇ ਰਹੇ ਨੇ। ਔਰ ਇਹ ਉਹਨਾਂ ਦੇ ਬੋਲ ਨੇ, ਮੇਰੇ ਨਹੀਂ ਗੇ। ਇਹ ਜਿਹੜੇ ਚੇਅਰਮੈਨ ਨੇ ਗੁਰਦੇਵ ਸਿੰਘ ਸੰਧੂ ਤੇ ਹੋਰ ਦੋ ਤਿੰਨ ਚੇਅਰਮੈਨ, ਉਹਨਾਂ ਦੀ ਰੀਲ ਜਿਹੜੀ ਚੱਲਦੀ ਆ, ਉਹਨਾਂ ਨਾਲ ਪੋਸਟਰ ਲੈ ਕੇ ਵੀ ਉਹ ਮੇਰੇ ਕੋਲ ਪ੍ਰੂਫ ਪਏ ਨੇ। ਉਹ ਕਹਿ ਰਹੇ ਆ ਕਿ ਜਿਹੜਾ ਭਗਵੰਤ ਮਾਨ ਜਦੋਂ ਆਇਆ ਹੋਂਦ ਵਿੱਚ ਤੇ ਜਿਹੜੀ ਵੋਟ ਮੰਗੀ ਸੀ ਤਰਨਤਾਰਨ ਦੇ ਵਿੱਚ ਐਮਐਲਏ ਵਾਸਤੇ, ਉਹ ਇਸ ਕਰਕੇ ਮੰਗੀ ਸੀ ਕਿ ਹਰਮੀਤ ਸਿੰਘ ਸੰਧੂ ਇੱਕ ਬੜਾ ਵੱਡਾ ਨਸ਼ੇ ਦਾ ਤਸਕਰ ਆ, ਇਹ ਜਿਹੜਾ ਵਾ ਇਹਨੂੰ ਅਸੀਂ ਮਤਲਬ ਇਹ ਗਲਤ ਕੰਮ ਕਰਦਾ ਵਾ, ਉਹਦੇ ਅਗੇਂਸਟ ਜਿਹੜੀ ਆ ਆਮ ਆਦਮੀ ਵੋਟ, ਜਿਹੜੀ ਆਮ ਆਦਮੀ ਪਾਰਟੀ ਨੂੰ ਵੋਟ ਪਈ ਸੀ। ਔਰ ਅੱਜ ਉਹ ਜਿਹੜਾ ਹਰਮੀਤ ਸਿੰਘ ਸੰਧੂ ਆ, ਇਹਨਾਂ ਦੀ ਵਾਸ਼ਿੰਗ ਮਸ਼ੀਨ ਵਿੱਚੋਂ ਨਹਾ ਧੋ ਕੇ ਇਹਨਾਂ ਨੇ ਅਗਲੇ ਬੰਨੇ ਰੱਖਤਾ ਕਿ ਇਹ ਬਹੁਤ ਚੰਗਾ ਜੀ। ਔਰ ਜਿਹੜੇ ਉਹ ਚੇਅਰਮੈਨ ਉਹ ਵਿਚਾਰੇ ਰੋਂਦੇ ਫਿਰਦੇ ਆ, ਜਿਹੜੇ ਭਗਵੰਤ ਮਾਨ ਦੇ ਭਮੱਕੜ ਆ, ਉਹ ਤੇ ਦਰੀਆਂ ਦੇ ਉੱਤੇ ਹੀ ਚੰਬੜ ਗਏ ਆ। ਮੈਨੂੰ ਤਾਂ ਜਾਪਦਾ ਨਹੀਂ ਵੀ ਹੋਸ਼ ਚ ਆਉਣ। ਇਹ ਬਹੁਤ ਮਾੜਾ ਅਸਰ ਪਿਆ ਵਾ ਔਰ ਲੋਕ ਇਹਦਾ ਜਿਹੜਾ ਵਾ ਉਹ ਵੋਟਿੰਗ ਦੇ ਵਿੱਚ ਜਵਾਬ ਦੇਣਗੇ ਵੀ ਕੀ ਬਣਦਾ।
ਇਸ ਵਕਤ ਸਾਡੇ ਨਾਲ ਜਗਮੀਤ ਸਿੰਘ ਜੀ ਢਿੱਲੋਂ, ਜਿਹੜੇ ਕਿ ਐਡਵੋਕੇਟ ਨੇ, ਉਹ ਵੀ ਸਾਡੇ ਨਾਲ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰਦਾਰ ਜਗਮੀਤ ਸਿੰਘ ਜੀ, ਜਿਸ ਤਰ੍ਹਾਂ ਕਿ ਕਾਂਗਰਸ ਪਾਰਟੀ ਦਾਅਵਾ ਕਰ ਰਹੀ ਹੈ ਕਿ ਤਰਨ ਤਾਰਨ ਦੇ ਵਿੱਚੋਂ ਸੀਟ ਦੀ ਜਿੱਤ ਪ੍ਰਾਪਤ ਕਰੇਗੀ, ਪਰ ਕਾਂਗਰਸ ਪਾਰਟੀ ਦੇ ਵਿੱਚ ਵੇਖਿਆ ਗਿਆ ਕਿ ਜਿਸ ਦਿਨ ਤਰਨ ਤਾਰਨ ਦੇ ਵਿੱਚ ਇਕੱਠ ਹੋਇਆ, ਤਰਨ ਤਾਰਨ ਦੇ ਵਿੱਚ ਇੱਕ ਬੋਰਡ ਲੱਗਾ ਹੋਇਆ ਸੀਗਾ, ਜਿਹਦੇ ਵਿੱਚ ਤਰਨ ਤਾਰਨ ਦੇ ਸਾਬਕਾ ਜਿਹੜੇ ਐਮਐਲਏ ਸੀਗੇ, ਉਹਨਾਂ ਦੀ ਤਸਵੀਰ ਕਿਤੇ ਦਿਖਾਈ ਨਹੀਂ ਦਿੱਤੀ। ਇਹਦਾ ਕੀ ਕਾਰਨ ਰਿਹਾ?
ਜੀ ਦੇਖੋ, ਇਸ ਤਰ੍ਹਾਂ ਹੈ ਕਿ ਉਸ ਦਿਨ ਜਿਹੜਾ ਇਕੱਠ ਕੀਤਾ ਗਿਆ ਹੈ, ਸਰਦਾਰ ਲਖਵਿੰਦਰ ਸਿੰਘ ਲੱਕੀ ਜੀ ਦੀ ਅਗਵਾਈ ਹੇਠ ਹੋਇਆ, ਕੁਝ ਨਵੇਂ ਸ਼ਹਿਰੀ ਪ੍ਰਧਾਨ ਬਣੇ ਸਨ ਤੇ ਮੈਨੂੰ ਨਹੀਂ ਲੱਗਦਾ ਕਿ ਹਲਕਾ ਤਰਨਤਾਰਨ ਦਾ ਕੋਈ ਬੰਦਾ ਰਹਿ ਗਿਆ ਹੋਵੇ ਜਿਸ ਨੂੰ ਸੁਨੇਹਾ ਨਾ ਪਹੁੰਚਿਆ ਹੋਵੇ। ਸਮੁੱਚੀ ਕਾਂਗਰਸ ਪਾਰਟੀ ਨੂੰ ਇਕੱਠਿਆਂ ਕਰਨ ਦੇ ਲਈ ਹਰ ਇੱਕ ਨੂੰ ਸੁਨੇਹਾ ਦਿੱਤਾ, ਜਿੱਥੋਂ ਤੱਕ ਸਾਡੀ ਪਹੁੰਚ ਸੀ ਅਸੀਂ ਵੀ ਸੁਨੇਹਾ ਦਿੱਤਾ ਅਤੇ ਬਹੁਤ ਸਾਰੇ ਕਾਂਗਰਸ ਦੇ ਆਗੂ ਉੱਥੇ ਪਹੁੰਚੇ ਵੀ ਨੇ। ਰਹੀ ਗੱਲ ਦੇਖੋ ਡਾਕਟਰ ਧਰਮਵੀਰ ਅਗਨੀਹੋਤਰੀ ਜੀ ਦੀ, ਤੋਂ ਇਸ ਚੀਜ਼ ਨੂੰ ਵੀ ਆਉਣ ਵਾਲੇ ਸਮੇਂ 'ਚ ਧਿਆਨ ਰੱਖਿਆ ਜਾਵੇਗਾ, ਕਿਉਂਕਿ ਉਹਨਾਂ ਨੇ 5 ਸਾਲ ਇੱਕ ਚੰਗੀ ਇਲਾਕੇ ਦੀ ਵੀ ਸੇਵਾ ਕੀਤੀ ਹੈ ਤੇ ਆਪਣੀ ਪੂਰੀ ਜ਼ਿੰਦਗੀ ਕਾਂਗਰਸ ਪਾਰਟੀ ਦੀ ਸੇਵਾ ਕੀਤੀ ਹੈ ਤੇ ਉਹਨਾਂ ਦੀ ਵੀ ਅਗਰ ਕੋਈ ਤਸਵੀਰ ਦੀ ਗੱਲ ਹੈ ਤੇ ਉਹਨਾਂ ਦਾ ਬਣਦਾ ਮਾਨ ਸਨਮਾਨ ਉਹਨਾਂ ਨੂੰ ਦਿੱਤਾ ਜਾਵੇ।
49 ਸਾਲ ਬਾਅਦ ਤਰਨਤਾਰਨ ਦੇ ਵਿੱਚੋਂ ਕਾਂਗਰਸ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ। ਡਾਕਟਰ ਧਰਮਵੀਰ ਜੀ ਨੇ ਇੱਥੇ ਆਣ ਕੇ ਕਾਂਗਰਸ ਦਾ ਝੰਡਾ ਲਹਿਰਾਇਆ ਤੇ ਜਿੱਥੇ ਉਹਨਾਂ ਦੀ ਤਸਵੀਰ ਨਹੀਂ ਲੱਗੀ, ਤੇ ਕੀ ਲੱਗਦਾ ਨਹੀਂਗਾ ਕਿ ਇੱਥੇ ਕਾਂਗਰਸ ਪਾਰਟੀ ਦੇ ਵਿੱਚ ਕੋਈ ਧੜੇਬਾਜ਼ੀ ਹੋ ਚੁੱਕੀ?
ਜੀ ਬਿਲਕੁਲ, ਕਾਂਗਰਸ ਪਾਰਟੀ ਦੇ ਵਿੱਚ ਕੋਈ ਵੀ ਧੜੇਬਾਜ਼ੀ ਨਹੀਂ ਹੈ। ਸੋ ਮੈਨੂੰ ਨਹੀਂ ਲੱਗਦਾ ਕਿ ਇਹ ਤਸਵੀਰ ਵਾਲੀ ਗੱਲ ਜਿਸ ਤਰ੍ਹਾਂ ਤੁਸੀਂ ਬਣਾ ਰਹੇ ਹੋ ਇੱਕ ਅਹਿਮ ਮੁੱਦਾ ਹੈ, ਕਿਉਂਕਿ ਪਾਰਟੀ ਦੇ ਪਹਿਲਾਂ ਵੀ ਬਹੁਤ ਸਾਰੇ ਆਗੂ ਰਹੇ ਨੇ ਜਿਨ੍ਹਾਂ ਨੇ ਇੱਥੋਂ ਚੁਣਾਵ ਲੜਿਆ ਹੈ। ਸੋ ਹਰ ਇੱਕ ਦੀ ਤਸਵੀਰ ਲਗਾਈ ਨਹੀਂ ਜਾ ਸਕਦੀ। ਜਿੱਥੋਂ ਤੱਕ ਉਹ ਸਾਬਕਾ ਵਿਧਾਇਕ ਨੇ, ਮਰਹੂਮ ਸਾਬਕਾ ਵਿਧਾਇਕ ਨੇ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਤਸਵੀਰ ਲਗਾਈ ਜਾਵੇਗੀ ਤੇ ਕਾਂਗਰਸ ਪਾਰਟੀ ਇਕਜੁੱਟ ਹੈ। ਇਹਦਾ ਤੁਹਾਨੂੰ ਰਿਜ਼ਲਟ ਇਹਨਾਂ ਆਉਣ ਵਾਲੇ ਚੋਣਾਂ ਦੇ ਵਿੱਚ ਦਿਖੇਗਾ। ਕਾਂਗਰਸ ਪਾਰਟੀ ਵੱਲੋਂ ਜੋ ਵੀ ਕੈਂਡੀਡੇਟ ਹੋਏਗਾ, ਇੱਕ ਮੁੱਠ ਹੋ ਕੇ ਕਾਂਗਰਸ ਲੋਕ ਮੁੱਦੇ ਲੈ ਕੇ ਇੱਥੇ ਜਾਵੇਗੀ। ਰਹੀ ਗੱਲ, ਕਾਂਗਰਸ ਇੰਨੇ ਸਾਲਾਂ ਬਾਅਦ ਜਿੱਤੀ ਸੀ ਤੇ ਫਿਰ ਹਾਰ ਦਾ ਮੂੰਹ ਵੇਖਣਾ ਪਿਆ। ਉਹਦਾ ਮੁੱਖ ਕਾਰਨ ਇਹ ਸੀ ਕਿ ਜਿਹੜੀ ਝਾੜੂ ਵਾਲਿਆਂ ਨੇ ਲੋਕਾਂ ਨੂੰ ਠੱਗੀ ਮਾਰੀ ਤੇ ਫਰਾਡ ਗਰੰਟੀਆਂ ਦਿੱਤੀਆਂ। ਉਹ ਕਿਸੇ ਸ਼ਾਇਰ ਨੇ ਕਿਹਾ ਸੀ ਕਿ "ये इस कदर अवाम पे एहसान करते हैं, आंखें छीन लेते हैं और चश्मे दान करते हैं।" ਇਹ ਉਹ ਗੱਲ ਪੰਜਾਬੀਆਂ ਨਾਲ ਕੀਤੀ ਹੈ ਇਹਨਾਂ ਨੇ, ਅੱਖਾਂ ਖੋਹ ਲਈਆਂ ਤੇ ਚਸ਼ਮੇ ਦਾਨ ਕਰਦੇ ਨੇ। ਇਹ ਗੱਲ ਇਸ ਲਈ ਢੁਕਦੀ ਹੈ ਇਹਨਾਂ ਤੇ ਕਿਉਂਕਿ ਇੱਕ ਲੈਂਡ ਪੂਲਿੰਗ ਸਕੀਮ ਆਈ ਹੈ। ਕਹਿੰਦੇ 40,000 ਏਕੜ ਕਿਸਾਨਾਂ ਤੋਂ ਲੈਣਾ ਹੈ। ਕਹਿੰਦੇ ਭਾਈ ਆਪੋ ਆਪਣੀ ਜ਼ਮੀਨ ਦੇ ਦਿਓ ਤੇ ਤੁਹਾਨੂੰ ਰਿਟਰਨ 'ਚ ਕੀ ਦੇਵਾਂਗੇ? ਤੁਹਾਡੀ ਪਲਾਟ 'ਚੋਂ, ਤੁਹਾਡੀ ਜ਼ਮੀਨ 'ਚੋਂ 1000 ਗੱਜ ਦਾ ਪਲਾਟ। ਸੋ ਅੱਖਾਂ ਖੋਹ ਕੇ ਚਸ਼ਮੇ ਦਾਨ ਕਰਨ ਵਾਲੀ ਜਿਹੜੀ ਸ਼ੇਰੋ ਸ਼ਾਇਰੀ ਇਹਨਾਂ ਤੇ ਲਾਗੂ ਹੁੰਦੀ ਹੈ। ਤੇ ਉਹ 40 ਮਹੀਨੇ ਲੰਘ ਗਏ, ਵਾਅਦਾ ਕਰਕੇ ਗਏ ਸਨ, ਕਹਿੰਦੇ 4 ਮਹੀਨਿਆਂ 'ਚ ਨਸ਼ਾ ਮੁਕਤ ਪੰਜਾਬ। ਤੁਸੀਂ ਪੱਤਰਕਾਰ ਹੋ, ਬੜੇ ਚੰਗੇ ਪੱਤਰਕਾਰ ਹੋ Rozana Speed News ਦੇ, ਤੁਸੀਂ ਦੇਖ ਲਓ ਕਿੰਨਾ ਕੁ ਨਸ਼ਾ ਮੁਕਤ ਪੰਜਾਬ ਹੋਇਆ ਹੈ। ਨਸ਼ਾ ਯੁਕਤ ਪੰਜਾਬ ਹੋਇਆ ਹੈ ਜਾਂ ਨਸ਼ਾ ਮੁਕਤ ਪੰਜਾਬ ਹੋਇਆ ਹੈ? 40 ਮਹੀਨੇ ਹੋ ਗਏ, ਨਸ਼ਾ ਮੁਕਤ ਨਹੀਂ ਹੋਇਆ। ਬੜੇ ਮੁੱਦੇ ਨੇ ਜਿਹੜੇ ਲੋਕਾਂ 'ਚ ਲੈ ਕੇ ਜਾਵਾਂਗੇ।
ਢਿੱਲੋਂ ਸਾਹਿਬ, ਇਹ ਗੱਲ ਜਦੋਂ ਆਪਣੀ ਸਰਕਾਰ ਕਾਂਗਰਸ ਵੀ ਆਈ ਸੀਗੀ ਤੇ ਉਹਨਾਂ ਨੇ ਵੀ ਆਪਣਾ ਕੈਪਟਨ ਸਾਹਿਬ ਜੀ ਨੇ ਹੱਥ ਵਿੱਚ ਗੁਟਕਾ ਫੜ ਕੇ ਕਸਮ ਖਾ ਕੇ ਤੇ ਇਹ ਗੱਲ ਕਹੀ ਸੀਗੀ, ਪਰ ਨਸ਼ਾ ਬੰਦ ਤੇ ਆਪ ਦੀ ਸਰਕਾਰ ਵੱਲੋਂ ਵੀ ਹੋਇਆ।
ਜੀ ਦੇਖੋ, ਬਿਲਕੁਲ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ। ਜਿਹੜੀ ਸਹੁੰ ਤੇ ਉਹ ਖਰੇ ਨਹੀਂ ਉਤਰੇ, ਉਸ ਤੋਂ ਬਾਅਦ ਉਹਨਾਂ ਨੂੰ ਮੁੱਖ ਮੰਤਰੀ ਦੇ ਚਿਹਰੇ ਤੋਂ ਉਤਾਰਿਆ ਗਿਆ। ਤੇ ਚੰਨੀ ਸਾਹਿਬ ਜਦੋਂ ਸੀਐਮ ਬਣੇ, ਸੋ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਕਿ ਜਿਹੜੀ ਪਾਰਟੀ ਨੇ ਗੱਲ ਕਹੀ ਸੀ ਕਿ ਵੱਡੀਆਂ ਮੱਛੀਆਂ ਫੜਾਂਗੇ, ਤਾਂ ਉਸ ਸਮੇਂ ਬਿਕਰਮਜੀਤ ਸਿੰਘ ਮਜੀਠੀਆ ਤੇ ਐਫਆਈਆਰ ਕੱਟੀ। ਉਸ ਐਫਆਈਆਰ ਦੇ ਬਿਹਾਫ ਤੇ ਬਿਕਰਮਜੀਤ ਸਿੰਘ ਮਜੀਠੀਆ 6 ਮਹੀਨੇ ਜੇਲ੍ਹ 'ਚ ਰਿਹਾ। ਤਾਂ ਤੁਹਾਨੂੰ ਪਤਾ ਹੈ ਉਸ ਨੂੰ ਬੇਲ ਕੀ ਕਹਿ ਕੇ ਹਾਈ ਕੋਰਟ ਨੇ ਦਿੱਤੀ ਸੀ? ਜਦੋਂ ਝਾੜੂ ਸਰਕਾਰ ਬਣ ਗਈ, ਬਿਕਰਮ ਮਜੀਠੀਆ ਜੇਲ੍ਹ 'ਚ ਸੀ, ਤਾਂ ਇੱਕ ਵਾਰ ਵੀ ਝਾੜੂ ਸਰਕਾਰ ਨੇ ਜੇਲ੍ਹ 'ਚ ਉਹਦੀ ਪੁੱਛਤਾਛ ਨਹੀਂ ਕੀਤੀ, ਨਾ ਉਸ ਨੂੰ ਬੁਲਾਇਆ ਇੱਕ ਇਨਵੈਸਟੀਗੇਸ਼ਨ ਦੇ ਵਿੱਚ, ਇਨਵੈਸਟੀਗੇਸ਼ਨ ਨੂੰ ਅੱਗੇ ਵਧਾਇਆ ਜਾਵੇ। ਤਾਂ ਫਿਰ ਮਾਣਯੋਗ ਹਾਈ ਕੋਰਟ ਨੇ ਕਿਹਾ ਕਿ ਅਗਰ ਤੁਹਾਨੂੰ ਲੋੜ ਹੀ ਨਹੀਂ ਹੈ, ਪੁੱਛਤਾਛ ਦੀ ਲੋੜ ਹੀ ਨਹੀਂ ਹੈ ਕੇਸ ਨੂੰ ਅੱਗੇ ਵਧਾਉਣ ਦੀ, ਤਾਂ ਕਿਉਂ ਨਾ ਇਸ ਮੁਜਰਮ ਨੂੰ ਜ਼ਮਾਨਤ ਦਿੱਤੀ ਜਾਵੇ। ਸੋ ਕਾਂਗਰਸ ਨੇ ਜਿੰਨਾ ਹੋ ਸਕਿਆ ਸੀ ਵਾਅਦਾ ਨਿਭਾਇਆ ਸੀ। 55,000 ਐਫਆਈਆਰ ਸਾਡੇ ਟੈਨਿਊਰ ਵੇਲੇ ਦਰਜ ਹੋਈਆਂ ਸਨ ਐਨਡੀਪੀਐਸ ਐਕਟ ਤਹਿਤ, ਤੇ ਕੋਸ਼ਿਸ਼ ਕੀਤੀ ਸੀ ਬਟ ਸਫਲ ਨਹੀਂ ਸੀ ਹੋਏ। ਬਟ ਅੱਜ ਦਾ ਜੋ ਮਾਹੌਲ ਹੈ, ਪਹਿਲਾਂ ਸਮਾਂ ਸੀ ਕੋਈ ਨਸ਼ੇੜੀ ਮਰਦਾ ਸੀ ਨਸ਼ਾ ਨਾ ਮਿਲਣ ਕਰਕੇ, ਅੱਜ ਓਵਰਡੋਜ਼ ਨਾਲ ਨਸ਼ੇੜੀ ਮਰ ਰਹੇ ਨੇ। ਸੋ ਇਹ ਇੱਕ ਚਿੰਤਾਜਨਕ ਗੱਲ ਹੈ ਕਿ ਕਿਵੇਂ ਹਰ ਰੋਜ਼ ਨਵਾਂ ਕਿਸਮ ਦਾ ਨਸ਼ਾ ਆ ਰਿਹਾ ਹੈ, ਨਵੇਂ ਕਿਸਮ ਦੇ ਲੋਕਾਂ ਵਿੱਚ ਦੇਖ ਰਹੇ ਹਾਂ, ਇੱਥੋਂ ਤੱਕ ਕਿ ਔਰਤਾਂ ਦੇ ਵਿੱਚ ਵੀ ਨਸ਼ੇ ਦੀ ਮਾਤਰਾ ਵੱਧ ਗਈ ਹੈ। ਸੋ ਜਿਹੜੀ ਕਿ ਚਿੰਤਾ ਦਾ ਵਿਸ਼ਾ ਹੈ, ਪੰਜਾਬ ਨਸ਼ਾ ਮੁਕਤ ਵੱਲ ਬਿਲਕੁਲ ਨਹੀਂ ਵੱਧ ਰਿਹਾ ਤੇ ਇਸ ਨਸ਼ੇ ਕਰਕੇ ਹੀ ਹੁਣ ਕ੍ਰਾਈਮ ਵੱਧ ਰਿਹਾ ਹੈ। ਜਿਹੜਾ ਨਸ਼ਾ ਕਰਦਾ ਹੈ, ਉਹ ਸਨੈਚਿੰਗ ਕਰਦਾ ਹੈ, ਲੁੱਟ ਖੋਹ ਕਰਦਾ ਹੈ, ਫਿਰੌਤੀਆਂ ਮੰਗਦਾ ਹੈ, ਫਿਰੌਤੀਆਂ ਲੈਂਦਾ ਹੈ। ਸੋ ਇਹ ਬਹੁਤ ਸਾਰੇ ਰਿਜ਼ਲਟ ਇਹਦੇ ਨਿਕਲ ਰਹੇ ਨੇ।
ਪਰ ਜੇ ਗੱਲ ਆ ਗਈ ਆ ਕਿ ਜਿਸ ਤਰ੍ਹਾਂ ਤੁਸੀਂ ਬਿਕਰਮਜੀਤ ਸਿੰਘ ਮਜੀਠੀਆ ਜੀ ਨੂੰ ਦੱਸ ਰਹੇ ਜੇ ਕਿ ਜੇਲ੍ਹ ਵਿੱਚ ਭੇਜਿਆ ਸੀ, ਪਰ ਹੁਣ ਬਿਕਰਮਜੀਤ ਸਿੰਘ ਮਜੀਠੀਆ ਦੇ ਹੱਕ ਵਿੱਚ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਬੋਲ ਰਹੇ ਨੇ।
ਦੇਖੋ, ਮੈਂ ਪਹਿਲਾਂ ਤਾਂ ਤੁਹਾਨੂੰ ਕਲੈਰਿਟੀ ਦੇਵਾਂ ਕਿ ਚਰਨਜੀਤ ਸਿੰਘ ਚੰਨੀ ਜੀ ਨੇ ਬਿਆਨ ਕੀ ਦਿੱਤਾ ਹੈ। ਉਹ ਕਹਿੰਦੇ ਕਿ ਮੁੱਦਾ ਸਰਕਾਰ ਬਣਾ ਰਹੀ ਹੈ ਕਿ ਅਸੀਂ ਨਸ਼ੇ ਖਿਲਾਫ ਕਾਰਵਾਈ ਕਰ ਰਹੇ ਹਾਂ, ਤੇ FIR ਜਿਹੜੀ ਦਰਜ ਹੋਈ ਹੈ, ਉਹ ਵਾਧੂ ਆਮਦਨ ਤੋਂ ਵਾਧੂ ਜਾਇਦਾਦ ਦੀ ਦਰਜ ਕੀਤੀ ਹੈ।
ਪਰ ਜਦੋਂ ਚਰਨਜੀਤ ਸਿੰਘ ਚੰਨੀ ਨੇ ਬੇਟੇ ਦਾ ਵਿਆਹ ਕੀਤਾ, ਉਦੋਂ ਅਕਾਲੀ ਪਾਰਟੀ ਵਾਲੇ ਤਾਂ ਉਹਨਾਂ ਦੇ ਖਿਲਾਫ ਬੋਲ ਰਹੇ ਸੀ।
ਮੈਂ ਕਿਹਾ ਬਿਲਕੁਲ, ਮੇਰੀ ਤੁਸੀਂ ਗੱਲ ਤਾਂ ਪੂਰੀ ਹੋਣ ਦਿਓ। ਚਰਨਜੀਤ ਸਿੰਘ ਚੰਨੀ ਤਾਂ ਹੁਣ ਵੀ ਕਹਿ ਰਹੇ ਨੇ ਕਿ ਜਿੱਥੇ ਮੇਰਾ ਬਿਆਨ ਦਰਜ ਕਰਨਾ ਹੈ ਕਰੋ, ਮੈਂ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਲ ਹੋ ਕੇ, ਕਿਉਂਕਿ ਮੈਂ ਉਸ ਸਮੇਂ ਮੁੱਖ ਮੰਤਰੀ ਸੀ ਜਦੋਂ ਪਰਚਾ ਦਰਜ ਹੋਇਆ, ਤਾਂ ਮੈਂ ਬਿਆਨ ਦੇਣ ਲਈ ਤਿਆਰ ਹਾਂ। ਬਟ ਅੱਜ ਸੱਚਾਈ ਇਹ ਹੈ ਕਿ ਝਾੜੂ ਸਰਕਾਰ ਨੇ ਬਿਕਰਮ ਮਜੀਠੀਏ ਖਿਲਾਫ ਕਾਰਵਾਈ ਕੀਤੀ। ਮੈਂ ਕਹਿੰਦਾ ਜੀ ਸਦਕੇ ਕਰਨ, ਹੋਰ ਵੀ ਜਿਹੜਾ ਇਨਵੋਲਵਡ ਹੈ ਉਹਦੇ ਖਿਲਾਫ ਵੀ ਕਰਨ, ਬਟ ਲੋਕਾਂ ਦੇ ਵਿੱਚ ਇੱਕ ਭਰਮ ਨਾ ਫੈਲਾਉਣ ਕਿ ਅਸੀਂ ਨਸ਼ੇ ਵਿਰੁੱਧ ਕਾਰਵਾਈ ਕਰ ਰਹੇ ਹਾਂ। ਇਹ ਕਾਰਵਾਈ ਵਿਜੀਲੈਂਸ ਨਸ਼ੇ ਖਿਲਾਫ ਨਹੀਂ ਕਰਦੀ ਹੁੰਦੀ। ਵਿਜੀਲੈਂਸ ਆਮਦਨ ਤੋਂ ਵੱਧ ਅਗਰ ਕਿਸੇ ਦੀ ਜਾਇਦਾਦ ਹੁੰਦੀ ਹੈ, ਜਿਸ ਨੇ ਆਪਣੇ ਜਾਂ ਬਲੈਕ ਮਨੀ ਇਕੱਠੀ ਕੀਤੀ ਹੈ, ਉਹਦੇ ਖਿਲਾਫ ਕਾਰਵਾਈ ਕਰਦੀ ਹੈ। ਤਾਂ ਉਸ ਦਿਨ ਕਾਰਵਾਈ ਵਿਜੀਲੈਂਸ ਦੀ ਹੋਈ ਹੈ। ਇਹ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਨਾ ਕਰਨ। ਬਾਕੀ ਇੱਕ ਗੱਲ ਮੈਂ ਹੋਰ ਤੁਹਾਨੂੰ ਯਾਦ ਕਰਾਵਾਂ, 2018 ਵਿੱਚ ਪੰਜਾਬ ਦੇ ਵਿੱਚ ਇੱਕ ਮਾਫੀਨਾਮਾ ਬੜਾ ਚਰਚਿਤ ਹੋਇਆ ਸੀ। ਉਹ ਮਾਫੀਨਾਮਾ ਕਿਹਦਾ ਸੀ? ਕੇਜਰੀਵਾਲ ਸਾਹਿਬ ਦਾ। ਉਹਨਾਂ ਨੇ ਹੱਥ ਜੋੜ ਕੇ, ਕੰਨ ਫੜ ਕੇ ਮਾਫੀ ਮੰਗੀ ਸੀ ਬਿਕਰਮਜੀਤ ਮਜੀਠੀਏ ਤੋਂ ਕਿ ਇਹ ਤਸਕਰ ਨਹੀਂ ਹੈ, ਮੈਂ ਮਾਫੀ ਮੰਗਦਾ ਹਾਂ। ਸੋ ਅੱਜ ਇਹ ਕਿਹੜੇ ਮੂੰਹ ਦੇ ਨਾਲ ਕਿਹੜੀਆਂ ਕਾਰਵਾਈਆਂ ਕਰਦੇ ਨੇ? ਇਹ ਕਾਰਵਾਈ ਕਰਨੀ ਕਿਉਂ ਪਈ, ਇਹਦਾ ਵੀ ਤੁਹਾਨੂੰ ਰੀਜ਼ਨ ਦੱਸਦਾ ਹਾਂ। ਕੁੰਵਰ ਵਿਜੇ ਪ੍ਰਤਾਪ ਨੂੰ ਜਦੋਂ ਪਾਰਟੀ ਚੋਂ ਕੱਢਿਆ ਤੇ ਲੋਕਾਂ ਨੇ ਮੰਗ ਕੀਤੀ ਕਿ ਤੁਸੀਂ ਤਾਂ ਕੁੰਵਰ ਨੂੰ ਲੈ ਕੇ ਆਏ ਸੀ ਬੇਅਦਬੀ ਦੇ ਇਨਸਾਫ ਲਈ, ਨਸ਼ਿਆਂ ਦੇ ਇਨਸਾਫ ਲਈ, ਤੇ ਉਹਨੂੰ ਹੀ ਕੱਢ ਦਿੱਤਾ ਹੈ। ਸੋ ਉਸ ਤੇ ਪੋਚਾ ਪਾਉਣ ਲਈ ਇਸ ਨੂੰ ਫੜ ਕੇ ਅੰਦਰ ਦਿੱਤਾ ਹੈ। ਜੀ ਸਦਕੇ ਅੰਦਰ ਦੇਣ, ਬਟ ਲੋਕਾਂ ਨੂੰ ਸੱਚਾਈ ਦੱਸਣ। ਕਿੱਥੇ ਉਹ ਵੱਡੀਆਂ ਮੱਛੀਆਂ, ਕਿੱਥੇ ਉਹ ਡਰੱਗ ਜਿਹੜੀ ਕਹਿੰਦੇ ਸੀ ਅਸੀਂ ਇੰਨੀ ਰਿਕਵਰੀ ਕਰਾਂਗੇ, ਜੋ ਨਹੀਂ ਹੋਈ। ਅੱਜ ਵੀ ਗਲੀ ਗਲੀ ਨਸ਼ਾ ਵਿਕ ਰਿਹਾ ਹੈ। ਤੁਸੀਂ ਸ਼ਾਮ ਨੂੰ ਕਿਤੇ ਵੀ ਚਲੇ ਜਾਓ, ਤੁਹਾਨੂੰ ਨਸ਼ਾ ਗਲੀਆਂ 'ਚ ਵਿਕਦਾ ਮਿਲੇਗਾ।
ਜੇਕਰ ਗੱਲ ਕਰੀਏ, ਇਹ ਤਾਂ ਹੋ ਗਈ ਹੁਣ ਦੂਸਰੇ ਮੁੱਦਿਆਂ ਦੀ ਗੱਲ। ਤਰਨ ਤਾਰਨ ਦੀ ਜਿਹੜੀ ਸੀਟ ਹੈ ਇਸ ਵਕਤ ਖਾਲੀ ਹੈ ਤੇ ਇਲੈਕਸ਼ਨ ਦਾ ਜਿਹੜਾ ਟਾਈਮ ਬਿਲਕੁਲ ਨਜ਼ਦੀਕ ਆ ਰਿਹਾ, ਆਪਣਾ ਕਿਹੜਾ ਮੈਨੀਫੈਸਟੋ ਹੋਊਗਾ ਜਿਹਦੇ ਤੇ ਆਪਾਂ ਇਲੈਕਸ਼ਨ ਤਰਨ ਤਾਰਨ ਦੀ ਲੜਾਂਗੇ?
ਜੀ, ਸਭ ਤੋਂ ਪਹਿਲਾਂ ਤੇ ਜੋ ਮੈਨੂੰ ਲੱਗਦਾ ਹੈ ਕਿ ਤਰਨ ਤਾਰਨ ਇੱਕ ਗੁਰੂ ਨਗਰੀ ਹੈ, ਸ੍ਰੀ ਗੁਰੂ ਅਰਜਨ ਦੇਵ ਜੀ ਦੀ ਧਰਤੀ ਹੈ। ਹਜ਼ਾਰਾਂ ਦੀ ਗਿਣਤੀ 'ਚ ਲੋਕ ਇੱਥੇ ਹਰਮੰਦਰ ਸਾਹਿਬ, ਗੁਰੂ ਅਰਜਨ ਦੇਵ ਜੀ ਦੇ ਦੁਆਰ ਮੱਥਾ ਟੇਕਣ ਆਉਂਦੇ ਨੇ, ਪਰ ਤਾਂ ਵੀ ਜੋ ਟੂਰਿਜ਼ਮ ਦਾ ਬਲ ਤਰਨ ਤਾਰਨ ਨੂੰ ਮਿਲਣਾ ਚਾਹੀਦਾ ਸੀ ਵੱਡੇ ਪੱਧਰ ਤੇ, ਕਿਉਂਕਿ ਲਾਗੇ ਹੀ ਇੱਧਰੋਂ ਕਈ ਲੋਕ ਬਾਰਡਰ ਵੀ ਦੇਖਣ ਚਲੇ ਜਾਂਦੇ ਨੇ, ਅਟਾਰੀ ਬਾਰਡਰ ਵੱਲ, ਤੇ ਹੋਰ ਵੀ ਕਈ ਇਤਿਹਾਸਕ ਥਾਵਾਂ ਨੇ, ਬਾਬਾ ਬੁੱਢਾ ਸਾਹਿਬ ਗੁਰਦੁਆਰਾ ਵੀ ਹੈ। ਸੋ ਜਿਸ ਤਰੀਕੇ ਦੇ ਨਾਲ ਤਰਨ ਤਾਰਨ ਹਲਕਾ ਪ੍ਰਫੁੱਲਿਤ ਹੋਣਾ ਚਾਹੀਦਾ ਸੀ ਟੂਰਿਜ਼ਮ ਦੇ ਵਿੱਚ, ਉਹ ਨਹੀਂ ਹੋਇਆ। ਉਸ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਟੂਰਿਜ਼ਮ ਲਈ ਪ੍ਰਫੁੱਲਿਤ ਹੋਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਕੋਈ ਟੂਰਿਸਟ ਆਉਣਗੇ, ਲੋਕਾਂ ਦਾ ਕਾਰੋਬਾਰ ਵੀ ਚੱਲੇਗਾ, ਇੱਥੋਂ ਰਿਕਸ਼ੇ ਵਾਲਾ ਵੀ ਚੰਗੀ ਦਿਹਾੜੀ ਬਣਾਵੇਗਾ, ਹੋਟਲਾਂ ਦਾ ਕੰਮ ਚੱਲੇਗਾ, ਦੁਕਾਨਦਾਰਾਂ ਦਾ ਚੱਲੇਗਾ ਤੇ ਇੱਕ ਵੱਡੇ ਲੈਵਲ ਤੇ ਤਰਨ ਤਾਰਨ ਦਾ ਜਿਹੜਾ ਨਾਮ ਆਏਗਾ। ਦੂਜੀ ਗੱਲ, ਗੁਰੂ ਨਗਰੀ ਨਸ਼ੇ ਦੇ ਨਾਮ ਹੇਠ ਤੇ ਗੈਂਗਸਟਰਵਾਦ ਹੇਠ ਬਦਨਾਮ ਹੋਈ ਹੈ। ਅਗਰ ਕੋਈ ਗੱਲ ਕਰਦਾ ਹੈ ਨਸ਼ੇ ਦੀ ਤਾਂ ਤਰਨ ਤਾਰਨ ਦਾ ਨਾਮ ਉੱਪਰ ਆਉਂਦਾ ਹੈ, ਗੈਂਗਸਟਰਾਂ ਦੀ ਗੱਲ ਹੁੰਦੀ ਹੈ, ਤਰਨ ਤਾਰਨ ਦਾ ਨਾਮ ਉੱਪਰ ਆਉਂਦਾ ਹੈ। ਸੋ ਅਗਰ ਕਾਂਗਰਸ ਪਾਰਟੀ ਦੇ ਹੱਥ ਤਾਕਤ ਆਉਂਦੀ ਹੈ ਤੇ ਮੇਰੇ ਹਿਸਾਬ ਦੇ ਨਾਲ ਜਿਹੜਾ ਇਹ ਨਸ਼ੇ ਦੀ ਵਿਕਰੇਤਾ ਇੰਨੀ ਜ਼ਿਆਦਾ ਵਧ ਗਈ ਹੈ, ਉਸ ਨੂੰ ਪਹਿਲੇ ਪਹਿਲ ਦੇ ਆਧਾਰ ਤੇ ਕੰਟਰੋਲ ਕਰਾਂਗੇ। ਤੇ ਜਿਹੜੇ ਕਾਰੋਬਾਰੀ ਨੇ ਸ਼ਹਿਰ ਦੇ, ਜਿਹੜੇ ਰੈਂਸਮ ਕਾਲਸ ਤੋਂ ਪਰੇਸ਼ਾਨ ਨੇ, ਜਿਹੜੇ ਸ਼ਾਮ ਨੂੰ ਘਰੋਂ ਨਹੀਂ ਨਿਕਲਦੇ, ਪਤਾ ਨਹੀਂ ਰਾਹ 'ਚ ਕੋਈ ਚੇਨ ਨਾ ਲਾਹ ਲੇ, ਕੋਈ ਫਿਰੌਤੀ ਲਈ ਕਾਲ ਨਾ ਮੰਗ ਲੇ, ਕੋਈ ਗੋਲੀ ਨਾ ਮਾਰ ਦੇ, ਉਹਨਾਂ ਦਾ ਜੀਵਨ ਸੁਖਾਲਾ ਬਣਾਇਆ ਜਾਵੇਗਾ। ਸ਼ਹਿਰ ਦੇ ਵਿੱਚ ਚੰਗੀਆਂ ਪਾਰਕਸ ਬਣ ਗਈਆਂ, ਜਿੱਥੇ ਲੇਡੀਜ਼, ਮਹਿਲਾਵਾਂ ਆਰਾਮ ਦੇ ਨਾਲ, ਬੱਚੇ ਖੇਡ ਕੂਦ ਕਰ ਸਕਣ ਅਤੇ ਆਰਾਮ ਨਾਲ ਸ਼ਹਿਰ ਦੇ ਵਿੱਚ ਫਿਰ ਸਕਣ। ਪੀਸਫੁਲ ਮਾਹੌਲ ਮੈਨੂੰ ਲੱਗਦਾ ਹੈ ਇਸ ਸਮੇਂ ਪਹਿਲ ਕਦਮੀ ਹੈ ਕਿ ਜਿਹੜਾ ਡਰ ਦੇ ਸਾਏ ਹੇਠ ਅਸੀਂ ਬਾਹਰ ਨਾ ਨਿਕਲੀਏ, ਪੀਸਫੁਲੀ ਨਿਕਲੀਏ।
ਇਹ ਸਨ ਜੀ ਜਗਮੀਤ ਸਿੰਘ ਜੀ ਢਿੱਲੋਂ, ਜਿਨ੍ਹਾਂ ਨੇ ਦੱਸਿਆ ਹੈ ਕਿ ਤਰਨ ਤਾਰਨ ਨੂੰ ਮੇਨ ਜਿਹੜੀ ਜ਼ਰੂਰਤ ਹੈ, ਕਿਉਂਕਿ ਇਹ ਗੁਰੂ ਦੀ ਨਗਰੀ ਹੈ, ਇੱਥੇ ਟੂਰਿਸਟ ਆਉਣ ਤੋਂ ਕਈ ਵਾਰੀ ਡਰ ਜਾਂਦੇ ਨੇ, ਕਿਉਂਕਿ ਇੱਥੋਂ ਦਾ ਜਿਹੜਾ ਨਾਂ ਹਰ ਵਕਤ ਜਿਹੜਾ ਸੁਰਖੀਆਂ ਵਿੱਚ ਰਿਹਾ ਏ। ਜੇਕਰ ਨਸ਼ੇ ਦੀ ਗੱਲ ਕਰੀਏ ਤੇ ਨਸ਼ੇ ਦੇ ਵਿੱਚ ਵੀ ਉੜਤਾ ਪੰਜਾਬ ਤਰਨ ਤਾਰਨ ਤੋਂ ਮੂਵੀ ਬਣੀ ਸੀਗੀ। ਉਸ ਤੋਂ ਬਾਅਦ ਜੇਕਰ ਗੱਲ ਕਰੀਏ 84 ਦੀ, ਤੇ 84 ਦਾ ਵੀ ਆਪਾਂ ਮਾਹੌਲ ਵੇਖਿਆ, ਤਰਨ ਤਾਰਨ ਤੇ ਮੂਵੀ ਫਿਲਮਾਈ ਗਈ ਹੈ। ਸੋ ਲਾਸਟ ਵਿੱਚ ਮੈਂ ਰਾਣਾ ਗੰਡੀਵਿੰਡ ਜੀ ਨੂੰ ਸਵਾਲ ਕਰਾਂਗਾ ਕਿ ਜੇ ਆਪ ਜੀ ਨੂੰ ਟਿਕਟ ਮਿਲਦੀ ਹੈ ਤੇ ਤਰਨ ਤਾਰਨ ਵਾਸਤੇ ਕੀ ਕਰਨਾ ਚਾਹੁੰਦੇ? ਰਾਣਾ ਸਾਹਿਬ, ਜੇਕਰ ਆਪ ਜੀ ਨੂੰ ਟਿਕਟ ਮਿਲਦੀ ਹੈ ਤਰਨ ਤਾਰਨ ਤੋਂ ਤੇ ਕੀ ਕਰਨਾ ਚਾਹੋਗੇ ਤੁਸੀਂ?
ਮੈਂ ਪਹਿਲ ਦੇ ਆਧਾਰ ਤੇ ਜਿਹੜਾ ਅੱਗੇ ਜਿਸ ਤਰ੍ਹਾਂ ਆਪਾਂ ਗੱਲ ਚੱਲ ਰਹੀ ਸੀ, ਤਰਨ ਤਾਰਨ ਦੀ ਸੁਰੱਖਿਆ, ਤਰਨ ਤਾਰਨ ਦੀ ਜਿਹੜਾ ਗੈਂਗਸਟਰਵਾਦ ਤੋਂ ਬਚਾਵਾਂਗੇ, ਤਰਨ ਤਾਰਨ ਦੇ ਨਸ਼ਾਵਾਦ ਜਿਹੜਾ ਘਰ ਘਰ ਨਸ਼ਾ ਵੜਿਆ ਫਿਰਦਾ ਹੈ, ਬੁਰਾ ਹਾਲ, ਬੱਚੇ ਮਰ ਗਏ, ਮਾਵਾਂ ਰੋਣ ਡਈਆਂ, ਉਹਨਾਂ ਨੂੰ ਨਸ਼ਾ ਮੁਕਤ ਕਰਨ ਦੀ ਕੋਸ਼ਿਸ਼ ਕਰਾਂਗੇ ਪਹਿਲ ਦੇ ਆਧਾਰ ਤੇ। ਔਰ ਜਿਹੜਾ ਇਹ ਬਾਜ਼ਾਰ ਦੀ ਪਾਰਕਿੰਗ ਦਾ ਹੱਲ ਕਰਾਂਗੇ, ਜਿਹੜਾ ਬੁਰਾ ਹਾਲ ਹੋ ਜਾਂਦਾ ਵਾ, ਕਈ ਵਾਰ ਲੰਘਣ ਲੰਘਾਉਣ ਦਾ ਮੰਦਾ ਹਾਲ ਆ। ਇੱਥੇ ਤਰਨ ਤਾਰਨ ਦਾ ਕੂੜੇ ਦਾ ਡੈਂਪ ਹੈ ਜਿਹੜਾ, ਉਹ ਮੈਨੂੰ ਪਤਾ ਹੈ ਕਿ ਉਹ ਜਗ੍ਹਾ ਕਿੱਥੇ ਆ। ਉਹਨੂੰ ਕੂੜੇ ਦੇ ਡੈਂਪ ਨੂੰ 4 ਏਕੜ ਥਾਂ ਆ ਸ਼ਹਿਰੋਂ ਬਾਹਰ, ਉੱਥੇ ਲੈ ਕੇ ਜਾਵਾਂਗੇ। ਹੋਰ ਜਿਹੜੀ ਡਿਵੈਲਪਮੈਂਟ ਦੀ ਕੋਈ ਵੀ ਗੱਲ ਆ, ਉਹ ਅਸੀਂ ਤਕੜੇ ਹੋ ਕੇ ਇੱਥੇ ਕਰਾਂਗੇ। ਔਰ ਜਿਹੜਾ ਮੇਰਾ ਪਿੰਡ ਗੰਡੀਵਿੰਡ ਆ, ਉਹ ਬਾਰਡਰ ਤੇ ਆ, ਜ਼ੀਰੋ ਲਾਈਨ ਤੋਂ 3-4 ਕਿਲੋਮੀਟਰ ਸਿਰਫ ਡਿਸਟੈਂਸ ਆ ਗੰਡੀਵਿੰਡ ਪਿੰਡ ਦਾ ਜ਼ੀਰੋ ਲਾਈਨ ਬਾਰਡਰ ਤੋਂ।
ਮੈਂ ਆਪਣੇ ਸਾਡੇ ਜਿਉਂ ਤਰਨਤਾਰਨ ਇੱਥੇ ਦੇਸ਼ ਆਜ਼ਾਦ ਹੋਇਆ, ਸਾਡੇ ਇੱਥੇ ਤਰਨਤਾਰਨ ਦੇ ਵਿੱਚ ਕੋਈ ਵੀ ਵੱਡੀ ਫੈਕਟਰੀ ਨਹੀਂ ਲੱਗੀ। ਮੈਂ ਕੋਸ਼ਿਸ਼ ਕਰਾਂਗਾ ਜਦੋਂ ਸਰਕਾਰ ਆਈ ਤੇ ਸੱਚੇ ਪਾਤਸ਼ਾਹ ਕਿਰਪਾ ਕਰੇ, ਇੱਥੇ ਆਪਣੀ ਵੱਡੀ ਇੰਡਸਟਰੀ ਲੈ ਕੇ ਆਵਾਂਗੇ। ਜਿਹੜਾ ਬੇਰੁਜ਼ਗਾਰ ਨੌਜਵਾਨ ਵਿਚਾਰੇ ਤੁਰੇ ਫਿਰਦੇ, ਉਹ ਰੋਜ਼ਗਾਰ ਮਿਲੇਗਾ ਔਰ ਜਿਹੜਾ ਲੋਕਾਂ ਨੂੰ ਸੁਖਾਵਾਂ ਮਾਹੌਲ ਮਿਲੇਗਾ ਔਰ ਡਰ ਤੋਂ ਰਹਿਤ ਜਿਹੜੀ ਜ਼ਿੰਦਗੀ ਆ, ਉਹ ਇੱਥੇ ਪਸਰੇ ਔਰ ਗੁਰੂ ਦੀ ਕਿਰਪਾ ਦੇ ਨਾਲ ਸੁੱਖ ਸ਼ਾਂਤੀ ਚੜ੍ਹਦੀ ਕਲਾ ਹੋਵੇ, ਇਹ ਹੀ ਮੈਂ ਸੁੱਖ ਮੰਗਦਾ।
ਸੋ ਇਹ ਸਨ ਜੀ ਰਣਜੀਤ ਸਿੰਘ ਜੀ ਰਾਣਾ ਗੰਡੀਵਿੰਡ, ਜਿਨ੍ਹਾਂ ਨੇ ਆਪ ਜੀ ਨੇ ਸੁਣਿਆ ਹੀ ਹੈ ਕਿ ਮੇਨ ਕੰਮ ਸਾਡੇ ਇੱਥੋਂ ਦਾ ਬੇਰੁਜ਼ਗਾਰੀ ਦਾ ਹੈ ਤੇ ਇਹਨਾਂ ਨੇ ਕਿਹਾ ਕਿ ਇੰਡਸਟਰੀ ਲਿਆਈ ਜਾਊਗੀ, ਜਿਹਦੇ ਵਿੱਚ ਲੋਕ ਜਿਹੜੇ ਬੇਰੁਜ਼ਗਾਰ ਨੇ ਉਹਨਾਂ ਨੂੰ ਰੁਜ਼ਗਾਰ ਮਿਲੇਗਾ। ਸੋ ਹੁਣ ਦੇਖਦੇ ਹਾਂ ਕਿ ਆਪ ਜੀ ਦਰਸ਼ਕ ਦੇਖ ਰਹੇ ਹੋ ਤੇ ਆਪ ਜੀ ਦਾ ਕੀ ਸੁਝਾਅ ਹੈ ਤੇ ਸਾਡੇ ਕਮੈਂਟ ਬਾਕਸ ਵਿੱਚ ਆਣ ਕੇ ਤੁਸੀਂ ਦੱਸੋਗੇ ਕਿ ਕੀ ਰਾਣਾ ਜੀ ਨੇ ਜਾਂ ਉਹਨਾਂ ਦੇ ਬੇਟੇ ਨੇ ਜੋ ਗੱਲਾਂ ਕਹੀਆਂ ਨੇ, ਕੀ ਇਹ ਸੱਚ ਨੇ, ਸਹੀ ਕਰ ਸਕਣਗੇ? ਇਹ ਤੇ ਹੁਣ ਇਹ ਜਾਣਦਾ ਜਾਂ ਆਉਣ ਵਾਲਾ ਸਮਾਂ ਦੱਸੇਗਾ। ਤਦ ਤੱਕ ਤੁਸੀਂ ਦੇਖਦੇ ਰਹੋ Rozana Speed News. ਮੈਂ ਹਾਂ ਨਿਸ਼ਾਨ ਸਹੋਤਾ, ਤਰਨਤਾਰਨ।